ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਬਿਹਾਰ ਦੇ ਇੱਕ ਪਿਛੜੇ ਹੋਏ ਪਿੰਡ ਵਿੱਚ ਰੋਹਨ ਆਪਣੇ ਬੁੱਢੇ ਮਾਂ-ਬਾਪ ਅਤੇ ਇੱਕ ਛੋਟੀ ਭੈਣ ਚੰਚਲ ਨਾਲ ਰਹਿੰਦਾ ਸੀ। ਉਸ ਦਾ ਪਰਿਵਾਰ ਕਈ ਪੀੜ੍ਹੀਆਂ ਤੋਂ ਗਰੀਬੀ ਵਿੱਚ ਪਿਸ ਰਿਹਾ ਸੀ। ਉਸ ਦੇ ਪਾਪਾ ਦਾ ਨਾਮ ਮਨੋਹਰ ਲਾਲ ਸੀ ਅਤੇ ਉਹ ਕਾਫ਼ੀ ਬੁੱਢੇ ਹੋ ਗਏ ਸਨ। ਹੁਣ ਉਸ ਵਿੱਚ ਖੇਤਾਂ ਵਿੱਚ ਕੰਮ ਕਰਨ ਦੀ ਤਾਕਤ ਨਹੀਂ ਬਚੀ ਸੀ। ਉਸ ਦੀ ਮਾਂ ਬਿਮਲਾ ਅਕਸਰ ਬਿਮਾਰ ਰਹਿੰਦੀ ਸੀ। ਘਰ ਦੀ ਸਾਰੀ ਜ਼ਿੰਮੇਵਾਰੀ 22 ਸਾਲ ਦੇ ਰੋਹਨ 'ਤੇ ਸੀ। ਰੋਹਨ ਨੇ ਪਿੰਡ ਦੇ ਸਕੂਲ ਵਿੱਚੋਂ ਕਿਵੇਂ ਨਾ ਕਿਵੇਂ 12 ਪਾਸ ਕਰ ਲਈਆਂ ਸਨ। ਉਸ ਦੀਆਂ ਅੱਖਾਂ ਵਿੱਚ ਇੱਕ ਸਰਕਾਰੀ ਨੌਕਰੀ ਪਾਉਣ ਦਾ ਸੁਪਨਾ ਸੀ। ਉਹ ਜਾਣਦਾ ਸੀ ਕਿ ਇੱਕ ਸਰਕਾਰੀ ਨੌਕਰੀ ਹੀ ਉਸ ਦੇ ਪਰਿਵਾਰ ਨੂੰ ਕਰਜ਼, ਬਿਮਾਰੀ ਅਤੇ ਗਰੀਬੀ ਦੀ ਦਲਦਲ ਵਿੱਚੋਂ ਬਾਹਰ ਕੱਢ ਸਕਦੀ ਹੈ। ਉਸ ਨੇ ਦਿਨ-ਰਾਤ ਇੱਕ ਕਰਕੇ ਪੜ੍ਹਾਈ ਕੀਤੀ। ਉਹ ਖੇਤਾਂ ਵਿੱਚ ਕੰਮ ਕਰਦਾ ਅਤੇ ਰਾਤ ਨੂੰ ਦੀਵੇ ਦੀ ਰੌਸ਼ਨੀ ਵਿੱਚ ਕਈ ਘੰਟੇ ਪੜ੍ਹਦਾ। ਉਸ ਦੀ ਮਿਹਨਤ ਰੰਗ ਲਿਆਈ। ਉਸ ਨੇ ਰੇਲਵੇ ਵਿੱਚ ਕਲਰਕ ਦੀ ਪ੍ਰੀਖਿਆ ਪਾਸ ਕਰ ਲਈ ਤੇ ਇਹ ਉਸ ਲਈ ਅਤੇ ਉਸ ਦੇ ਪਰਿਵਾਰ ਲਈ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ। ਪੂਰੇ ਪਿੰਡ ਵਿੱਚ ਉਸ ਦੀ ਕਾਮਯਾਬੀ ਦੀ ਚਰਚਾ ਸੀ। ਹੁਣ ਬਸ ਆਖ਼ਰੀ ਪੜਾਅ ਬਾਕੀ ਸੀ, ਦਿੱਲੀ ਵਿੱਚ ਹੋਣ ਵਾਲਾ ਫਾਈਨਲ ਇੰਟਰਵਿਊ। ਜਿਸ ਦਿਨ ਦਿੱਲੀ ਤੋਂ ਇੰਟਰਵਿਊ ਦੀ ਚਿੱਠੀ ਆਈ, ਉਸ ਦਿਨ ਉਸ ਦੇ ਘਰੇ ਦੀਵਾਲੀ ਵਰਗਾ ਮਾਹੌਲ ਸੀ। ਮਾਂ ਨੇ ਆਪਣੀ ਫਟੀ ਹੋਈ ਚੁੰਨੀ ਦੇ ਪੱਲੂ 'ਚੋਂ 100 ਰੁਪਏ ਦਾ ਨੋਟ ਕੱਢ ਕੇ ਰੋਹਨ ਦੇ ਹੱਥ ਵਿੱਚ ਰੱਖ ਦਿੱਤਾ ਤੇ ਕਿਹਾ, "ਪੁੱਤ, ਆਹ ਰੱਖ ਲੈ, ਰਾਹ ਵਿੱਚ ਕੁਝ ਖਾ ਲਵੀਂ।" ਉਸ ਦੇ ਪਾਪਾ ਦੀਆਂ ਅੱਖਾਂ ਵਿੱਚ ਹੰਝੂ ਸਨ ਤੇ ਉਸ ਨੇ ਕਿਹਾ, "ਜਾ ਪੁੱਤ, ਹੁਣ ਸਾਡੀ ਗਰੀਬੀ ਦੇ ਦਿਨ ਖ਼ਤਮ ਹੋਣ ਵਾਲੇ ਹਨ।" ਤੇ ਭੈਣ ਚੰਚਲ ਨੇ ਉਸ ਦੀ ਪੁਰਾਣੀ ਸ਼ਰਟ ਨੂੰ ਧੋ ਕੇ ਪ੍ਰੈੱਸ ਕਰਕੇ ਬੈਗ ਵਿੱਚ ਰੱਖ ਦਿੱਤੀ। ਉਹ ਜਦੋਂ ਘਰ ਤੋਂ ਨਿਕਲ ਰਿਹਾ ਸੀ ਤਾਂ ਉਸ ਦੇ ਮਨ ਵਿੱਚ ਇੱਕ ਅਜੀਬ ਜਿਹੀ ਅਚਵੀ ਅਤੇ ਘਬਰਾਹਟ ਸੀ। ਪਹਿਲੀ ਵਾਰ ਆਪਣੇ ਪਿੰਡ ਤੋਂ ਇੰਨੀ ਦੂਰ ਦਿੱਲੀ ਵਰਗੇ ਵੱਡੇ ਸ਼ਹਿਰ ਵਿੱਚ ਇਕੱਲਾ ਜਾ ਰਿਹਾ ਸੀ। ਉਸ ਨੇ ਆਪਣੇ ਮਾਤਾ-ਪਿਤਾ ਦੇ ਪੈਰੀਂ ਹੱਥ ਲਾਏ ਅਤੇ ਵਾਅਦਾ ਕੀਤਾ ਕਿ ਉਹ ਉਹਨਾਂ ਦੀਆਂ ਉਮੀਦਾਂ ਨੂੰ ਟੁੱਟਣ ਨਹੀਂ ਦੇਵੇਗਾ। ਪਟਨਾ ਸਟੇਸ਼ਨ 'ਤੇ ਬਹੁਤ ਭੀੜ ਸੀ। ਇਕੱਠੀਆਂ ਕਈ ਟ੍ਰੇਨਾਂ ਅਲੱਗ-ਅਲੱਗ ਪਲੇਟਫਾਰਮ 'ਤੇ ਖੜ੍ਹੀਆਂ ਸੀ। ਚਾਰੇ ਪਾਸੇ ਸ਼ੋਰ ਅਤੇ ਧੱਕਾ-ਮੁੱਕੀ ਸੀ। ਰੋਹਨ ਉਸ ਮਾਹੌਲ ਦਾ ਆਦੀ ਨਹੀਂ ਸੀ, ਉਹ ਘਬਰਾ ਗਿਆ। ਉਸ ਦੇ ਹੱਥ ਵਿੱਚ ਦਿੱਲੀ ਜਾਣ ਵਾਲੀ ਟ੍ਰੇਨ ਦੀ ਟਿਕਟ ਸੀ। ਉਸ ਨੇ ਇੱਕ ਕੁਲੀ ਨੂੰ ਪੁੱਛਿਆ, "ਭਾਈ ਸਾਹਬ, ਦਿੱਲੀ ਜਾਣ ਵਾਲੀ ਗੱਡੀ ਕਿੱਥੇ ਲੱਗੇਗੀ?" ਕੁਲੀ ਨੇ ਜਲਦੀ ਵਿੱਚ ਪਲੇਟਫਾਰਮ ਨੰਬਰ 5 ਦੇ ਵੱਲ ਇਸ਼ਾਰਾ ਕਰ ਦਿੱਤਾ। ਰੋਹਨ ਭੱਜਿਆ-ਭੱਜਿਆ ਪਲੇਟਫਾਰਮ ਨੰਬਰ 5 'ਤੇ ਪਹੁੰਚਿਆ। ਉੱਥੇ ਇੱਕ ਟ੍ਰੇਨ ਖੜ੍ਹੀ ਸੀ। ਉਸ ਨੇ ਕਾਹਲੀ ਵਿੱਚ ਟ੍ਰੇਨ ਦਾ ਬੋਰਡ ਨਹੀਂ ਪੜ੍ਹਿਆ ਅਤੇ ਇੱਕ ਜਨਰਲ ਡੱਬੇ ਵਿੱਚ ਚੜ੍ਹ ਗਿਆ। ਕੁਝ ਹੀ ਦੇਰ ਬਾਅਦ ਉਸ ਨੂੰ ਇੱਕ ਸੀਟ ਵੀ ਮਿਲ ਗਈ। ਸੀਟ 'ਤੇ ਬਹਿ ਕੇ ਉਸ ਨੇ ਲੰਬਾ ਸਾਹ ਲਿਆ। ਉਸ ਨੂੰ ਲੱਗਿਆ ਕਿ ਉਸ ਦੀ ਮੰਜ਼ਿਲ ਦਾ ਰਸਤਾ ਆਸਾਨ ਹੋ ਗਿਆ ਹੈ।
ਟ੍ਰੇਨ ਆਪਣੀ ਰਫ਼ਤਾਰ ਨਾਲ ਚੱਲ ਪਈ। ਰੋਹਨ ਆਪਣੀ ਸੀਟ 'ਤੇ ਬੈਠਾ ਆਉਣ ਵਾਲੇ ਕੱਲ੍ਹ ਦੇ ਸਵੇਰੇ ਸੁਪਨੇ ਦੇਖ ਰਿਹਾ ਸੀ। ਘੰਟੇ ਬੀਤ ਗਏ, ਟ੍ਰੇਨ ਆਪਣੀ ਪੂਰੀ ਰਫ਼ਤਾਰ ਨਾਲ ਜਾ ਰਹੀ ਸੀ। ਰਾਤ ਹੋ ਗਈ ਤੇ ਫਿਰ ਡੱਬੇ ਵਿੱਚ ਟੀਟੀ ਆਇਆ। ਉਹ ਇੱਕ ਅੱਧਖੜ ਉਮਰ ਦਾ ਰੋਅਬਦਾਰ ਚਿਹਰੇ ਵਾਲਾ ਇਨਸਾਨ ਸੀ। ਉਸਦਾ ਨਾਮ ਮਹਿਕ ਸਿੰਘ ਸੀ। ਉਹ ਹਰ ਯਾਤਰੀ ਦਾ ਟਿਕਟ ਬਹੁਤ ਧਿਆਨ ਨਾਲ ਦੇਖ ਰਿਹਾ ਸੀ। ਜਦੋਂ ਉਹ ਰੋਹਨ ਦੇ ਕੋਲ ਪਹੁੰਚਿਆ ਤਾਂ ਰੋਹਨ ਨੇ ਗਰਵ ਨਾਲ ਆਪਣਾ ਟਿਕਟ ਉਸਦੇ ਵੱਲ ਕੀਤਾ। ਟੀਟੀ ਨੇ ਟਿਕਟ ਨੂੰ ਦੇਖਿਆ ਤੇ ਫਿਰ ਰੋਹਨ ਨੂੰ ਦੇਖਿਆ ਤੇ ਕਿਹਾ, "ਮੁੰਡਿਆ, ਇਹ ਟਿਕਟ ਤਾਂ ਦਿੱਲੀ ਦਾ ਹੈ, ਤੂੰ ਇਸ ਟ੍ਰੇਨ ਵਿੱਚ ਕੀ ਕਰ ਰਿਹਾ ਹੈਂ? ਇਹ ਟ੍ਰੇਨ ਤਾਂ ਹਾਵੜਾ ਜਾ ਰਹੀ ਹੈ।" ਇਹ ਸੁਣ ਕੇ ਰੋਹਨ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਸਨੇ ਕਿਹਾ, "ਨਹੀਂ ਸਾਹਿਬ, ਨਹੀਂ, ਇਹ ਗੱਡੀ ਤਾਂ ਦਿੱਲੀ ਜਾ ਰਹੀ ਹੈ। ਮੈਨੂੰ ਕੁਲੀ ਨੇ ਦੱਸਿਆ ਸੀ।" ਟੀਟੀ ਨੇ ਸਖ਼ਤੀ ਨਾਲ ਕਿਹਾ, "ਕੁਲੀ ਨੇ ਜੋ ਵੀ ਦੱਸਿਆ ਹੋਵੇ, ਪਰ ਸੱਚ ਇਹ ਹੈ ਕਿ ਤੂੰ ਗਲਤ ਟ੍ਰੇਨ ਵਿੱਚ ਹੈਂ ਅਤੇ ਬਿਨਾਂ ਸਹੀ ਟਿਕਟ ਤੋਂ ਯਾਤਰਾ ਕਰਨਾ ਇੱਕ ਜ਼ੁਲਮ ਹੈ।" ਇਹ ਸੁਣ ਕੇ ਰੋਹਨ ਦਾ ਚਿਹਰਾ ਚਿੱਟਾ ਹੋ ਗਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਤੇ ਕਹਿਣ ਲੱਗਿਆ, "ਸਾਹਿਬ, ਮੇਰਾ ਕੱਲ੍ਹ ਦਿੱਲੀ ਵਿੱਚ ਇੰਟਰਵਿਊ ਹੈ। ਮੇਰੀ ਪੂਰੀ ਜ਼ਿੰਦਗੀ ਇਸ 'ਤੇ ਟਿਕੀ ਹੋਈ ਹੈ। ਜੇ ਮੈਂ ਉੱਥੇ ਨਹੀਂ ਪਹੁੰਚਿਆ ਤਾਂ ਮੈਂ ਬਰਬਾਦ ਹੋ ਜਾਵਾਂਗਾ। ਸਾਹਿਬ, ਪਲੀਜ਼ ਮੇਰੀ ਮਦਦ ਕਰੋ।" ਉਸਨੇ ਆਪਣੀ ਜੇਬ ਵਿੱਚੋਂ ਇੰਟਰਵਿਊ ਦਾ ਕਾਲ ਲੈਟਰ ਕੱਢ ਕੇ ਟੀਟੀ ਨੂੰ ਦਿਖਾਇਆ। ਮਹਿਕ ਸਿੰਘ ਇੱਕ ਸਖ਼ਤ-ਮਿਜ਼ਾਜ ਇਨਸਾਨ ਸੀ, ਪਰ ਮੋਹਨ ਦੀਆਂ ਅੱਖਾਂ ਦੀ ਸੱਚਾਈ ਅਤੇ ਉਸਦੀ ਬੇਬਸੀ ਨੂੰ ਦੇਖ ਕੇ ਉਸਦਾ ਦਿਲ ਇੱਕ ਪਲ ਦੇ ਲਈ ਪਿਘਲ ਗਿਆ। ਪਰ ਉਹ ਨਿਯਮਾਂ ਦਾ ਪੱਕਾ ਸੀ। ਉਸਨੇ ਕਿਹਾ, "ਦੇਖੋ, ਮੈਂ ਇਸ ਵਿੱਚ ਕੁਝ ਨਹੀਂ ਕਰ ਸਕਦਾ। ਟ੍ਰੇਨ ਨੂੰ ਵਾਪਸ ਤਾਂ ਨਹੀਂ ਮੋੜਿਆ ਜਾ ਸਕਦਾ। ਨਿਯਮ ਦੇ ਅਨੁਸਾਰ ਮੈਂ ਤੈਨੂੰ ਅਗਲੇ ਸਟੇਸ਼ਨ 'ਤੇ ਉਤਾਰ ਦੇਵਾਂਗਾ।" ਰੋਹਨ ਨੇ ਕਿਹਾ, "ਸਾਹਿਬ, ਅਜਿਹਾ ਨਾ ਕਰੋ, ਮੈਂ ਕਿੱਥੇ ਜਾਵਾਂਗਾ? ਮੇਰੇ ਕੋਲ ਤਾਂ ਦੂਸਰੇ ਟਿਕਟ ਦੇ ਲਈ ਪੈਸੇ ਵੀ ਨਹੀਂ ਹਨ।" ਰੋਹਨ ਮਿੰਨਤਾਂ ਕਰਨ ਲੱਗ ਗਿਆ, ਪਰ ਟੀਟੀ ਨੇ ਉਸਦੀ ਇੱਕ ਨਾ ਸੁਣੀ। ਕੁਝ ਦੇਰ ਵਿੱਚ ਟ੍ਰੇਨ ਇੱਕ ਛੋਟੇ ਜਿਹੇ ਅਣਜਾਣ ਸਟੇਸ਼ਨ 'ਤੇ ਰੁਕੀ। ਸਟੇਸ਼ਨ ਦਾ ਨਾਮ ਸੀ ਕ੍ਰਿਸ਼ਨਪੁਰ। ਰਾਤ ਦੇ 12 ਵੱਜ ਗਏ ਸੀ। ਸਟੇਸ਼ਨ 'ਤੇ ਹਨੇਰਾ ਅਤੇ ਇੱਕ ਭਿਆਨਕ ਸੰਨਾਟਾ ਸੀ। ਟੀਟੀ ਨੇ ਰੋਹਨ ਨੂੰ ਕਿਹਾ, "ਉਤਰ ਜਾ।" ਰੋਹਨ ਰੋਂਦੇ ਹੋਏ ਉਤਰ ਗਿਆ। ਉਸਦੇ ਸਾਹਮਣੇ ਉਸਦੀਆਂ ਉਮੀਦਾਂ ਜਿਵੇਂ ਇੱਕ ਟ੍ਰੇਨ ਦੇ ਨਾਲ ਹੀ ਦੂਰ ਜਾ ਰਹੀਆਂ ਹੋਣ। ਜਦੋਂ ਉਤਰਿਆ ਤਾਂ ਟੀਟੀ ਨੇ ਆਪਣੀ ਜੇਬ ਵਿੱਚੋਂ ਇੱਕ 500 ਦਾ ਨੋਟ ਕੱਢਿਆ ਅਤੇ ਰੋਹਨ ਦੇ ਹੱਥ ਵਿੱਚ ਰੱਖ ਦਿੱਤਾ ਤੇ ਕਿਹਾ, "ਇਹ ਰੱਖ ਲਓ, ਸਵੇਰੇ ਇੱਥੋਂ ਵਾਪਸ ਪਟਨਾ ਜਾਣ ਵਾਲੀ ਟ੍ਰੇਨ ਫੜ ਲੈਣਾ ਤੇ ਅੱਗੇ ਤੋਂ ਧਿਆਨ ਰੱਖਣਾ।" ਇੰਨਾ ਕਹਿ ਕੇ ਟੀਟੀ ਨੇ ਸੀਟੀ ਵਜਾ ਦਿੱਤੀ ਅਤੇ ਟ੍ਰੇਨ ਹੌਲੀ-ਹੌਲੀ ਅੱਗੇ ਵਧ ਗਈ। ਰੋਹਨ 500 ਦੇ ਨੋਟ ਨੂੰ ਲੈ ਕੇ ਉਸ ਪਲੇਟਫਾਰਮ 'ਤੇ ਇਕੱਲਾ ਖੜ੍ਹਾ ਰਹਿ ਗਿਆ।
ਉਹ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ। ਉਸ ਦੀ ਸਾਲਾਂ ਦੀ ਮਿਹਨਤ ਇੱਕ ਛੋਟੀ ਜਿਹੀ ਗਲਤੀ ਦੀ ਵਜ੍ਹਾ ਨਾਲ ਬਰਬਾਦ ਹੋ ਗਈ ਸੀ। ਉਹ ਪਲੇਟਫਾਰਮ ਦੀ ਇੱਕ ਬੈਂਚ 'ਤੇ ਬੈਠ ਕੇ ਉੱਚੀ-ਉੱਚੀ ਰੋਣ ਲੱਗ ਗਿਆ। ਉਸਨੂੰ ਆਪਣੇ ਮੰਮੀ-ਪਾਪਾ ਦਾ ਚਿਹਰਾ ਯਾਦ ਆ ਰਿਹਾ ਸੀ। ਉਹ ਉਹਨਾਂ ਨੂੰ ਕੀ ਜਵਾਬ ਦੇਵੇਗਾ? ਉਹ ਆਪਣੀ ਕਿਸਮਤ ਨੂੰ ਕੋਸ ਰਿਹਾ ਸੀ। ਫਿਰ ਉਸਦੀ ਨਜ਼ਰ ਪਲੇਟਫਾਰਮ ਦੇ ਦੂਸਰੇ ਕੋਨੇ ਵਿੱਚ ਪਈ ਇੱਕ ਪਰਛਾਈ 'ਤੇ ਪਈ। ਇੱਕ ਬਜ਼ੁਰਗ ਆਦਮੀ, ਜੋ ਸ਼ਾਇਦ ਬੈਂਚ 'ਤੇ ਪਿਆ ਸੀ, ਅਚਾਨਕ ਥੱਲੇ ਡਿੱਗ ਪਿਆ ਅਤੇ ਉਹ ਦਰਦ ਨਾਲ ਤੜਫ ਰਿਹਾ ਸੀ। ਸਟੇਸ਼ਨ 'ਤੇ ਉਹਨਾਂ ਦੋਹਾਂ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਰੋਹਨ ਇੱਕ ਪਲ ਦੇ ਲਈ ਰੁਕਿਆ। ਉਹ ਆਪਣੇ ਦੁੱਖ ਵਿੱਚ ਇੰਨਾ ਡੁੱਬਿਆ ਹੋਇਆ ਸੀ ਕਿ ਉਸਨੂੰ ਕਿਸੇ ਹੋਰ ਦੀ ਪਰਵਾਹ ਨਹੀਂ ਸੀ। ਪਰ ਫਿਰ ਉਸਦੇ ਅੰਦਰ ਦੀ ਇਨਸਾਨੀਅਤ ਜਾਗੀ। ਉਸਨੇ ਸੋਚਿਆ, "ਮੈਂ ਤਾਂ ਪਹਿਲਾਂ ਹੀ ਬਰਬਾਦ ਹੋ ਚੁੱਕਿਆ ਹਾਂ, ਸ਼ਾਇਦ ਇਸ ਵਿਚਾਰੇ ਦੀ ਮਦਦ ਕਰਕੇ ਕੋਈ ਪੁੰਨ ਹੀ ਕਮਾ ਲਵਾਂ।" ਉਹ ਭੱਜ ਕੇ ਉਸ ਬੁੱਢੇ ਆਦਮੀ ਦੇ ਕੋਲ ਗਿਆ। ਉਹ ਆਦਮੀ ਤੇਜ਼ ਬੁਖ਼ਾਰ ਨਾਲ ਤੜਫ ਰਿਹਾ ਸੀ ਅਤੇ ਬੇਹੋਸ਼ੀ ਦੀ ਹਾਲਤ ਵਿੱਚ ਸੀ। ਰੋਹਨ ਨੇ ਉਸਨੂੰ ਚੁੱਕ ਕੇ ਬੈਂਚ 'ਤੇ ਬਿਠਾ ਦਿੱਤਾ। ਉਸਨੇ ਉੱਥੋਂ ਇੱਕ ਟੂਟੀ ਤੋਂ ਆਪਣੇ ਰੁਮਾਲ ਨੂੰ ਗਿੱਲਾ ਕੀਤਾ ਅਤੇ ਉਸਦੇ ਮੱਥੇ 'ਤੇ ਪੱਟੀਆਂ ਰੱਖਣ ਲੱਗਾ। ਉਸ ਬੁੱਢੇ ਆਦਮੀ ਦੀ ਜੇਬ ਵਿੱਚੋਂ ਇੱਕ ਬਟੂਆ ਨਿਕਲ ਕੇ ਨੀਚੇ ਡਿੱਗ ਗਿਆ। ਉਸਨੇ ਬਟੂਆ ਚੁੱਕਿਆ। ਉਹ ਚਾਹੁੰਦਾ ਤਾਂ ਉਸਨੂੰ ਲੈ ਕੇ ਭੱਜ ਸਕਦਾ ਸੀ, ਪਰ ਉਸਨੇ ਅਜਿਹਾ ਨਹੀਂ ਕੀਤਾ। ਰੋਹਨ ਨੇ ਬਟੂਆ ਖੋਲ੍ਹ ਲਿਆ ਤਾਂ ਕਿ ਉਹਦੇ ਵਿੱਚੋਂ ਕੋਈ ਪਹਿਚਾਣ ਪੱਤਰ ਮਿਲ ਸਕੇ। ਬਟੂਏ ਵਿੱਚ ਕੁਝ ਪੈਸੇ ਅਤੇ ਇੱਕ ਕਾਰਡ ਸੀ, ਜਿਸ 'ਤੇ ਲਿਖਿਆ ਸੀ "ਸੇਠ ਵਿਪਿਨ ਗੋਇਲ" ਤੇ ਨਾਲ ਹੀ ਇੱਕ ਫ਼ੋਨ ਨੰਬਰ ਵੀ ਸੀ। ਪਰ ਇਸ ਸੁੰਨਸਾਨ ਸਟੇਸ਼ਨ 'ਤੇ ਫ਼ੋਨ ਨਹੀਂ ਸੀ। ਸਟੇਸ਼ਨ 'ਤੇ ਸਿਰਫ਼ ਇੱਕ ਚਾਹ ਦੀ ਦੁਕਾਨ ਸੀ, ਜੋ ਬੰਦ ਪਈ ਸੀ। ਰੋਹਨ ਨੇ ਉਸ ਬੁੱਢੇ ਆਦਮੀ ਦੀ ਹਾਲਤ ਦੇਖੀ। ਉਸਨੂੰ ਤੁਰੰਤ ਦਵਾਈ ਦੀ ਜ਼ਰੂਰਤ ਸੀ। ਉਸਨੇ ਸੋਚਿਆ ਕਿ ਹੋ ਸਕਦਾ ਨਾਲ ਦੇ ਪਿੰਡ ਵਿੱਚੋਂ ਕੋਈ ਦਵਾਈ ਦੀ ਦੁਕਾਨ ਮਿਲ ਜਾਵੇ। ਉਹ ਟੀਟੀ ਦੇ ਦਿੱਤੇ ਹੋਏ ਪੈਸਿਆਂ ਨੂੰ ਲੈ ਕੇ ਉਸ ਹਨੇਰੀ ਰਾਤ ਵਿੱਚ ਇੱਕ ਅਣਜਾਣ ਜਗ੍ਹਾ 'ਤੇ ਮਦਦ ਦੀ ਤਲਾਸ਼ ਲਈ ਨਿਕਲ ਗਿਆ। ਉਹ ਕਰੀਬ 2 ਕਿਲੋਮੀਟਰ ਪੈਦਲ ਗਿਆ। ਫਿਰ ਉਸਨੂੰ ਇੱਕ ਛੋਟਾ ਜਿਹਾ ਪਿੰਡ ਮਿਲਿਆ। ਉੱਥੇ ਜਾ ਕੇ ਉਸਨੇ ਇੱਕ ਘਰ ਦਾ ਦਰਵਾਜ਼ਾ ਖੜਕਾਇਆ ਤੇ ਇੱਕ ਭਲੇ ਆਦਮੀ ਨੇ ਦਰਵਾਜ਼ਾ ਖੋਲ੍ਹਿਆ। ਰੋਹਨ ਨੇ ਉਸਨੂੰ ਸਾਰੀ ਗੱਲ ਦੱਸੀ। ਉਸ ਆਦਮੀ ਨੇ ਰੋਹਨ ਦੀ ਮਦਦ ਕੀਤੀ। ਉਹ ਉਸਨੂੰ ਆਪਣੇ ਨਾਲ ਪਿੰਡ ਦੇ ਇੱਕ ਛੋਟੇ ਜਿਹੇ ਕਲੀਨਿਕ 'ਤੇ ਲੈ ਗਿਆ, ਜਿੱਥੋਂ ਦਵਾਈ ਮਿਲੀ। ਰੋਹਨ ਵਾਪਸ ਸਟੇਸ਼ਨ 'ਤੇ ਆਇਆ ਅਤੇ ਉਸਨੇ ਉਸ ਬੁੱਢੇ ਆਦਮੀ ਨੂੰ ਦਵਾਈ ਦਿੱਤੀ, ਪਾਣੀ ਪਿਲਾਇਆ। ਉਹ ਪੂਰੀ ਰਾਤ ਆਪਣੀ ਭੁੱਖ, ਆਪਣੀ ਚਿੰਤਾ, ਆਪਣਾ ਸਾਰਾ ਕੁਝ ਭੁਲਾ ਕੇ ਉਸ ਅਣਜਾਣ ਬੁੱਢੇ ਆਦਮੀ ਦੀ ਸੇਵਾ ਵਿੱਚ ਲੱਗਾ ਰਿਹਾ।
ਸਵੇਰੇ ਜਦੋਂ ਸੂਰਜ ਨਿਕਲਿਆ, ਉਸ ਬੁੱਢੇ ਆਦਮੀ ਨੂੰ ਹੋਸ਼ ਆਇਆ। ਉਸ ਦੀਆਂ ਅੱਖਾਂ ਵਿੱਚ ਦਰਦ ਦੀ ਜਗ੍ਹਾ ਇੱਕ ਹੈਰਾਨੀ ਸੀ। ਉਸ ਨੇ ਆਪਣੇ ਸਾਹਮਣੇ ਇੱਕ ਨੌਜਵਾਨ ਲੜਕੇ ਨੂੰ ਬੈਠੇ ਹੋਏ ਦੇਖਿਆ ਤੇ ਕਿਹਾ, "ਬੇਟਾ, ਤੂੰ ਕੌਣ ਹੈਂ ਅਤੇ ਇੱਥੇ ਕਿਵੇਂ?" ਰੋਹਨ ਨੇ ਉਸ ਨੂੰ ਪੂਰੀ ਗੱਲ ਦੱਸੀ। ਇਹ ਸੁਣ ਕੇ ਸੇਠ ਦੀਆਂ ਅੱਖਾਂ ਭਰ ਆਈਆਂ ਤੇ ਕਿਹਾ, "ਪੁੱਤ, ਤੂੰ ਸਾਰੀ ਰਾਤ ਮੇਰੀ ਸੇਵਾ ਕੀਤੀ। ਤੂੰ ਮੇਰੀ ਜਾਨ ਬਚਾਈ। ਮੈਂ ਤੇਰਾ ਇਹ ਅਹਿਸਾਨ ਕਿਵੇਂ ਚੁਕਾਵਾਂਗਾ?" ਤੇ ਉਦੋਂ ਹੀ ਸਟੇਸ਼ਨ 'ਤੇ ਇੱਕ ਸ਼ਾਨਦਾਰ ਗੱਡੀ ਆ ਕੇ ਰੁਕੀ। ਉਸ ਵਿੱਚੋਂ ਕੁਝ ਲੋਕ ਉਤਰੇ, ਜੋ ਸ਼ਾਇਦ ਸੇਠ ਜੀ ਨੂੰ ਲੱਭ ਰਹੇ ਸਨ। ਉਹ ਸੇਠ ਜੀ ਨੂੰ ਦੇਖ ਕੇ ਉਸ ਦੇ ਵੱਲ ਭੱਜੇ ਤੇ ਪਤਾ ਲੱਗਿਆ ਕਿ ਸੇਠ ਜੀ ਇਸ ਇਲਾਕੇ ਦੇ ਜਾਣੇ-ਮਾਣੇ ਉਦਯੋਗਪਤੀ ਅਤੇ ਸਮਾਜ-ਸੇਵੀ ਆਦਮੀ ਹਨ। ਉਹ ਨਾਲ ਦੇ ਇੱਕ ਪਿੰਡ ਵਿੱਚ ਆਪਣੇ ਚੈਰੀਟੇਬਲ ਹਸਪਤਾਲ ਦਾ ਦੌਰਾ ਕਰਨ ਲਈ ਆਏ ਸੀ, ਜਦੋਂ ਹੀ ਉਹਨਾਂ ਦੀ ਤਬੀਅਤ ਅਚਾਨਕ ਵਿਗੜ ਗਈ। ਸੇਠ ਨੇ ਆਪਣੇ ਲੋਕਾਂ ਨੂੰ ਰੋਕਿਆ ਅਤੇ ਕਿਹਾ, "ਪਹਿਲਾਂ ਮੈਂ ਇਸ ਮੁੰਡੇ ਦੀ ਕਹਾਣੀ ਸੁਣਾਂਗਾ।" ਉਸ ਨੇ ਰੋਹਨ ਨੂੰ ਉਸ ਦੇ ਬਾਰੇ ਪੁੱਛਿਆ। ਰੋਹਨ ਨੇ ਝਿਜਕਦੇ ਹੋਏ ਆਪਣੀਆਂ ਟੁੱਟੀਆਂ ਹੋਈਆਂ ਉਮੀਦਾਂ ਦੇ ਨਾਲ ਆਪਣੀ ਪੂਰੀ ਕਹਾਣੀ ਸੁਣਾਈ। ਪਿੰਡ ਦੀ ਗਰੀਬੀ, ਮਾਂ-ਬਾਪ, ਰੇਲਵੇ ਦੀ ਨੌਕਰੀ, ਗਲਤ ਟ੍ਰੇਨ ਅਤੇ ਲੰਘੇ ਹੋਏ ਇੰਟਰਵਿਊ ਦੇ ਬਾਰੇ। ਪੂਰੀ ਕਹਾਣੀ ਸੁਣ ਕੇ ਸੇਠ ਵਿਪਨ ਕੁਝ ਟਾਈਮ ਲਈ ਖਾਮੋਸ਼ ਹੋ ਗਏ। ਉਹਨਾਂ ਦੀਆਂ ਅਨੁਭਵੀ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਉਸ ਨੇ ਰੋਹਨ ਦੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ, "ਬੇਟਾ, ਤੂੰ ਕਹਿੰਦਾ ਹੈਂ ਕਿ ਤੂੰ ਗਲਤ ਟ੍ਰੇਨ ਵਿੱਚ ਬੈਠ ਗਿਆ, ਪਰ ਮੈਂ ਕਹਿੰਦਾ ਹਾਂ ਕਿ ਰੱਬ ਨੇ ਤੈਨੂੰ ਬਿਲਕੁਲ ਸਹੀ ਟ੍ਰੇਨ ਵਿੱਚ ਬਿਠਾਇਆ ਹੈ। ਉਹ ਤੈਨੂੰ ਦਿੱਲੀ ਨਹੀਂ, ਬਲਕਿ ਮੇਰੇ ਕੋਲ ਭੇਜਣਾ ਚਾਹੁੰਦਾ ਸੀ।" ਉਸ ਨੇ ਆਪਣੇ ਮੈਨੇਜਰ ਨੂੰ ਫ਼ੋਨ ਕੀਤਾ ਤੇ ਕਿਹਾ, "ਪਤਾ ਕਰੋ ਕਿ ਰੇਲਵੇ ਵਿੱਚ ਕਲਰਕ ਦੀ ਭਰਤੀ ਦਾ ਇੰਚਾਰਜ ਕੌਣ ਹੈ। ਮੈਂ ਹੁਣੇ ਇਸ ਵਿਭਾਗ ਦੇ ਚੇਅਰਮੈਨ ਨਾਲ ਗੱਲ ਕਰਨੀ ਹੈ।" ਕੁਝ ਹੀ ਮਿੰਟਾਂ ਵਿੱਚ ਉਸ ਦੇ ਕੋਲ ਰੇਲਵੇ ਦੇ ਭਰਤੀ ਬੋਰਡ ਦੇ ਚੇਅਰਮੈਨ ਦਾ ਨੰਬਰ ਆ ਗਿਆ ਤੇ ਸੇਠ ਜੀ ਨੇ ਭਰਤੀ ਦੇ ਚੇਅਰਮੈਨ ਨੂੰ ਫ਼ੋਨ ਕੀਤਾ ਤੇ ਕਿਹਾ ਕਿ ਅੱਜ ਤੁਹਾਡੇ ਵਿਭਾਗ ਵਿੱਚ ਕਲਰਕ ਦੇ ਅਹੁਦੇ ਲਈ ਇੱਕ ਇੰਟਰਵਿਊ ਸੀ। ਇੱਕ ਮੁੰਡਾ ਜਿਸਦਾ ਨਾਮ ਰੋਹਨ ਹੈ, ਉਹ ਇੰਟਰਵਿਊ ਨਹੀਂ ਦੇ ਸਕਿਆ। ਚੇਅਰਮੈਨ ਨੇ ਕੁਝ ਕਹਿਣ ਦੀ ਕੋਸ਼ਿਸ਼ ਕੀਤੀ, ਪਰ ਸੇਠ ਜੀ ਨੇ ਉਸ ਨੂੰ ਰੋਕ ਦਿੱਤਾ ਤੇ ਕਿਹਾ, "ਉਹ ਇਸ ਲਈ ਨਹੀਂ ਪਹੁੰਚ ਸਕਿਆ ਕਿਉਂਕਿ ਉਹ ਇੱਥੇ ਇੱਕ ਅਣਜਾਣ ਸਟੇਸ਼ਨ 'ਤੇ ਮੇਰੀ ਜਾਨ ਬਚਾਉਣ ਵਿੱਚ ਲੱਗ ਗਿਆ ਸੀ। ਇੱਕ ਮੁੰਡਾ, ਜਿਸ ਦੇ ਆਪਣੇ ਭਵਿੱਖ ਦਾ ਸਵਾਲ ਸੀ, ਉਸ ਨੇ ਆਪਣੀ ਪਰਵਾਹ ਨਾ ਕਰਕੇ ਇੱਕ ਅਣਜਾਣ ਬੁੱਢੇ ਦੀ ਸੇਵਾ ਕੀਤੀ।
ਉਸਨੇ ਅੱਗੇ ਕਿਹਾ, "ਸਾਹਿਬ, 30 ਮਿੰਟ ਦਾ ਇੰਟਰਵਿਊ ਕਿਸੇ ਦੀ ਕਾਬਲੀਅਤ ਪਤਾ ਨਹੀਂ ਕਰ ਸਕਦਾ, ਪਰ ਜੋ ਇਨਸਾਨ ਆਪਣੀ ਸਭ ਤੋਂ ਵੱਡੀ ਮੁਸੀਬਤ ਵਿੱਚ ਵੀ ਇਨਸਾਨੀਅਤ ਨਹੀਂ ਛੱਡਦਾ, ਉਸ ਦਾ ਚਰਿੱਤਰ ਸੋਨੇ ਦੇ ਵਾਂਗ ਖਰਾ ਹੁੰਦਾ ਹੈ। ਜੇ ਤੁਹਾਡੇ ਵਿਭਾਗ ਵਿੱਚ ਅਜਿਹੇ ਇਮਾਨਦਾਰ ਅਤੇ ਸੱਚੇ ਕਰਮਚਾਰੀਆਂ ਦੀ ਕਦਰ ਹੈ, ਤਾਂ ਤੁਸੀਂ ਉਸ ਲੜਕੇ ਨੂੰ ਇਹ ਨੌਕਰੀ ਦੇ ਦਿਓ। ਜੇ ਨਹੀਂ ਹੈ, ਤਾਂ ਮੈਂ ਉਸ ਨੂੰ ਆਪਣੀ ਕੰਪਨੀ ਵਿੱਚ 10 ਗੁਣਾ ਵੱਡੀ ਨੌਕਰੀ ਦੇਵਾਂਗਾ। ਫ਼ੈਸਲਾ ਤੁਹਾਡਾ ਹੈ।" ਹੁਣ ਦੇਸ਼ ਦੇ ਐਡੇ ਵੱਡੇ ਉਦਯੋਗਪਤੀ ਦੀ ਗੱਲ ਕੌਣ ਟਾਲ ਸਕਦਾ ਸੀ? ਚੇਅਰਮੈਨ ਨੇ ਕਿਹਾ, "ਸੇਠ ਜੀ, ਤੁਸੀਂ ਚਿੰਤਾ ਨਾ ਕਰੋ। ਉਸ ਮੁੰਡੇ ਦੀ ਨੌਕਰੀ ਪੱਕੀ ਹੈ। ਅਸੀਂ ਉਸਦੇ ਲਈ ਇੱਕ ਵਿਸ਼ੇਸ਼ ਨਿਯੁਕਤੀ ਪੱਤਰ ਜਾਰੀ ਕਰਾਂਗੇ।" ਇਹ ਸੁਣ ਕੇ ਰੋਹਨ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਉਹ ਰੋਂਦੇ ਹੋਏ ਸੇਠ ਦੇ ਪੈਰਾਂ ਵਿੱਚ ਡਿੱਗ ਗਿਆ। ਸੇਠ ਜੀ ਨੇ ਉਸ ਨੂੰ ਉਠਾਇਆ ਤੇ ਕਿਹਾ, "ਬੇਟਾ, ਰੋ ਨਾ। ਇਹ ਤੇਰੀ ਨੇਕੀ ਦਾ ਫਲ ਹੈ। ਤੂੰ ਇੱਕ ਮੰਜ਼ਿਲ ਛੱਡੀ ਤੇ ਰੱਬ ਨੇ ਤੈਨੂੰ ਤੇਰੀ ਅਸਲੀ ਕਿਸਮਤ ਨਾਲ ਮਿਲਾ ਦਿੱਤਾ। ਅੱਜ ਤੋਂ ਤੇਰੀ ਅਤੇ ਤੇਰੇ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਮੇਰੀ। ਤੇਰੀ ਭੈਣ ਦਾ ਵਿਆਹ ਮੈਂ ਆਪ ਕਰਵਾਵਾਂਗਾ।" ਉਸ ਦਿਨ ਤੋਂ ਬਾਅਦ ਰੋਹਨ ਦੀ ਜ਼ਿੰਦਗੀ ਸੱਚਮੁੱਚ ਬਦਲ ਗਈ। ਉਸਨੂੰ ਰੇਲਵੇ ਵਿੱਚ ਨੌਕਰੀ ਮਿਲ ਗਈ ਅਤੇ ਸੇਠ ਜੀ ਨੇ ਉਸਦੇ ਪਰਿਵਾਰ ਨੂੰ ਕਰਜ਼-ਮੁਕਤ ਕਰ ਦਿੱਤਾ ਅਤੇ ਉਸਦੀ ਭੈਣ ਦਾ ਵਿਆਹ ਬੜੀ ਧੂਮ-ਧਾਮ ਨਾਲ ਕਰਵਾਇਆ। ਮਹੀਨਿਆਂ ਬਾਅਦ ਜਦੋਂ ਰੋਹਨ ਆਪਣੀ ਨੌਕਰੀ 'ਤੇ ਜਾ ਰਿਹਾ ਸੀ, ਤਾਂ ਉਸ ਟ੍ਰੇਨ ਦੇ ਵਿੱਚ ਉਸਦੀ ਮੁਲਾਕਾਤ ਮਹਿਕ ਸਿੰਘ ਨਾਲ ਹੋਈ। ਰੋਹਨ ਨੇ ਉਸਨੂੰ ਪਹਿਚਾਣ ਲਿਆ ਅਤੇ ਉਸਦੇ ਪੈਰ ਛੂਹੇ। ਉਸਨੇ ਉਸਨੂੰ ਉਸ ਦਿਨ ਦੇ 500 ਰੁਪਏ ਵਾਪਿਸ ਕੀਤੇ ਅਤੇ ਪੂਰੀ ਕਹਾਣੀ ਦੱਸੀ। ਪੂਰੀ ਗੱਲ ਸੁਣ ਕੇ ਮਹਿਕ ਸਿੰਘ ਦੀਆਂ ਅੱਖਾਂ ਵੀ ਨਮ ਹੋ ਗਈਆਂ। ਉਸਨੇ ਰੋਹਨ ਨੂੰ ਗਲੇ ਲਗਾ ਲਿਆ ਅਤੇ ਕਿਹਾ, "ਬੇਟਾ, ਮੈਂ ਤਾਂ ਬਸ ਆਪਣਾ ਫਰਜ਼ ਨਿਭਾਇਆ ਸੀ, ਪਰ ਤੇਰੀ ਚੰਗਿਆਈ ਨੇ ਤਾਂ ਕਮਾਲ ਕਰ ਦਿੱਤਾ। ਮੈਨੂੰ ਖੁਸ਼ੀ ਹੈ ਕਿ ਮੇਰੀ ਛੋਟੀ ਜਿਹੀ ਮਦਦ ਨੇ ਕਿਸੇ ਦੀ ਜ਼ਿੰਦਗੀ ਨੂੰ ਇੰਨਾ ਸੁੰਦਰ ਬਣਾ ਦਿੱਤਾ।" ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ ਵਿੱਚ ਕਈ ਵਾਰ ਗਲਤ ਰਸਤੇ ਵੀ ਸਾਨੂੰ ਸਹੀ ਮੰਜ਼ਿਲ ਤੱਕ ਪਹੁੰਚਾ ਦਿੰਦੇ ਹਨ। ਜੇ ਸਾਡੀ ਨੀਅਤ ਅਤੇ ਸਾਡੇ ਕੰਮ ਨੇਕ ਹੋਣ, ਤਾਂ ਇਨਸਾਨੀਅਤ ਦਾ ਇੱਕ ਛੋਟਾ ਜਿਹਾ ਕੰਮ ਵੀ ਕਦੇ ਵੀ ਵਿਅਰਥ ਨਹੀਂ ਜਾਂਦਾ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ ਅਤੇ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।